Mahilpur ਤੋਂ 12 ਕਿਲੋਮੀਟਰ ਦੇ ਡਿਸਟੈਂਸ ਤੇ 1 ਕਿੱਲੇ ਦੀ ਵੱਟ ਦੇ ਨਾਲ ਲਿੰਕ ਰੋਡ ਤੋਂ ਇਹ ਕੱਚੇ ਰਸਤੇ ਦੇ ਨਾਲ ਲੱਗਦੀ ਹੋਈ ਇੱਕ ਪ੍ਰਾਪਰਟੀ ਐਲ ਸ਼ੇਪ ਦੇ ਵਿੱਚ 25 ਕਿੱਲੇ ਦੇ ਵਿੱਚ ਤੁਹਾਨੂੰ ਦਿਖਾਣਾ ਹੈ, ਜਿਹੜੀ 12.5 ਕਿੱਲੇ ਛੋਟੀ ਹੈ ਔਰ 12.5 ਕਿੱਲੇ ਸਟੈਂਡਰਡ ਮਿਣਤੀ, ਵੱਡੀ ਮਿਣਤੀ ਦੀ ਪ੍ਰਾਪਰਟੀ ਹੈ। ਇੱਕ ਮੋਟਰ ਕਨੈਕਸ਼ਨ ਹੈ, ਅੰਡਰਗਰਾਉਂਡ ਪਾਈਪਲਾਈਨ ਹੈ। ਆਓ ਮੈਂ ਤੁਹਾਨੂੰ ਦਿਖਾਵਾਂ। ਆਹ ਪ੍ਰਾਪਰਟੀ ਤੁਸੀਂ ਦੇਖ ਸਕਦੇ ਹੋ, ਜਿਹੜੀ ਵਖੀ ਹੋਈ ਪ੍ਰਾਪਰਟੀ ਹੈ। ਇਸੇ ਤਰੀਕੇ ਨਾਲ ਪ੍ਰਾਪਰਟੀ ਆਂਦੀ ਹੈ, ਇੱਥੇ ਆ ਕੇ ਐਲ ਟਾਈਪ ਜਿਹੜੀ ਪ੍ਰਾਪਰਟੀ ਥੱਲੇ ਇਸੇ ਤਰੀਕੇ ਨਾਲ ਥੱਲੇ ਨੂੰ ਚਲੀ ਜਾਂਦੀ ਹੈ। ਸਟੈਪ ਦੇ ਵਿੱਚ ਇਹ ਪ੍ਰਾਪਰਟੀ ਹੈ। ਝੋਨਾ ਇਸ ਪ੍ਰਾਪਰਟੀ ਦੇ ਵਿੱਚ ਹੁੰਦਾ। ਜਿਹੜੇ ਮੇਰੇ ਵੀਰ ਇੰਟਰਸਟਿਡ, ਥੱਲੇ ਦਿੱਤੇ ਨੰਬਰ ਤੇ ਮੇਰੇ ਨਾਲ ਕੰਟੈਕਟ ਕਰਨ। ਇਹਦੀ ਜਿਹੜਾ ਰੇਟ ਹੈ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਜਾਊਗਾ। ਵੀਡੀਓ ਸ਼ੇਅਰ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।